ਨਗਰ ਨਿਗਮ ਪਠਾਨਕੋਟ ਕਮਿਸ਼ਨਰ ਦੇ ਹੁਕਮਾਂ ਦੇ ਅਨੁਸਾਰ ਸਿੰਬਲ ਚੌਕ ਦੇ ਨੇੜੇ WILD PALM restaurant ਦੀ ਬਿਲਡਿੰਗ ਨੂੰ ਸੀਲ ਕੀਤਾ ਗਿਆ। ਬਿਲਡਿੰਗ ਦੇ ਬਾਹਰ ਉਹਨਾਂ ਨੇ ਸਟਿੱਕਰ ਲਾਇਆ ਗਿਆ ਕਿ ਨਗਰ ਨਿਗਮ ਪਠਾਨਕੋਟ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਇਸ ਬਿਲਡਿੰਗ ਨੂੰ ਸੀਲ ਕੀਤਾ ਜਾਂਦਾ ਹੈ। ਦੂਜੇ ਪਾਸੇ ਰੈਸਟੋਰੈਂਟ ਦੇ ਮਾਲਕ ਨੇ ਕਿਹਾ ਕਿ ਉਹਨਾਂ ਦੀ ਬਿਲਡਿੰਗ ਬਹੁਤ ਪੁਰਾਣੀ ਹੈ, ਬਾਰਾਂ ਸਾਲ ਪਹਿਲੇ ਬਣੀ ਸੀ। ਹੁਣ ਉਹਨਾਂ ਕੋਲੋਂ ਅੱਜ ਸਾਰੇ ਕਾਗਜ਼ਾਤ ਜਿਹੜੇ ਹੈ ਉਹ ਮੰਗੇ ਜਾ ਰਹੇ ਹੈ, ਜੋ ਕਿ ਸਰਾਸਰ ਗਲਤ ਨੇ। WILD PALM ਦੇ ਮਾਲਕ ਨੇ ਕਿਹਾ ਕਿ ਉਹਨਾਂ ਦੇ ਕਿਰਾਏਦਾਰ ਤੇ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਏਟੀਪੀ ਅੰਗਦ ਸਿੰਘ ਨੇ ਕਿਹਾ ਕਿ ਨਗਰ ਨਿਗਮ ਪਠਾਨਕੋਟ ਕਮਿਸ਼ਨਰ ਦੇ ਹੁਕਮਾਂ ਦੇ ਅਨੁਸਾਰ ਹੀ ਇਹ ਕਾਰਵਾਈ ਕੀਤੀ ਗਈ ਹੈ।
ਸਰ, ਇਹ ਜਿਹੜੀ ਗੱਲ ਹੈ ਕਿ ਅਸੀਂ ਮਾਲਕ ਇਸ ਬਿਲਡਿੰਗ ਦੇ, WILD PALM ਦੇ ਔਰ ਸਕੂਟਰ ਦੇ ਹਾਂ, ਠੀਕ ਹੈ ਜੀ। ਔਰ ਸਾਨੂੰ ਉਹਨਾਂ ਨੇ ਦੋ ਤਿੰਨ ਵਾਰ ਪਹਿਲੇ ਵੀ ਕਾਫੀ ਦੇਰ ਤੋਂ ਨੋਟਿਸ ਭੇਜ ਰਹੇ ਆ ਕਿ ਤੁਹਾਡੀ ਸੀਲ ਕਰਨੀ ਹੈ ਬਿਲਡਿੰਗ ਔਰ ਹਾਂਜੀ ਤੁਸੀਂ ਆਪਣੇ ਕਾਗਜ਼ ਜਮ੍ਹਾਂ ਕਰਾਓ, ਨਕਸ਼ਾ ਪਾਸ ਕਰਾਇਆ ਦਾ ਕਿ ਨਹੀਂ ਕਰਾਇਆ ਦਾ, ਸੀਐਲਯੂ ਕਰਾਈ ਦੀ ਕਿ ਨਹੀਂ ਕਰਾਈ ਦੀ ਹੈ। ਔਰ ਮੁੱਦਾ ਇਹ ਸੀ ਕਿ ਤੇ ਅਸੀਂ ਦੋ ਹਜ਼ਾਰ ਗਿਆਰਾਂ ਤੋਂ ਆਪਣੀ ਪ੍ਰਾਪਰਟੀ ਬਣਾ ਕੇ ਚਲਾ ਰਹੇ ਹਾਂ। ਜਦੋਂ ਸਾਡੇ ਸਰਪੰਚ ਹੁੰਦੇ ਸੀ, ਸਰਪੰਚ ਉਸ ਟਾਈਮ ਤੇ ਲਿਖ ਕੇ ਸਾਨੂੰ ਉਹਨਾਂ ਨੇ ਦਿੱਤਾ ਹੈ ਕਿ ਤੁਸੀਂ ਇੱਥੇ ਆਪਣਾ ਸਵਿਮਿੰਗ ਪੂਲ ਬਣਾ ਸਕਦੇ ਹੋ, ਜੋ ਕਿ ਬੱਚਿਆਂ ਨੂੰ ਸਵਿਮਿੰਗ ਸਿਖਾਉਣ ਵਾਸਤੇ ਅਸੀਂ ਬਣਾਇਆ ਸੀ, ਜਿਹੜਾ ਕਿ ਸਾਡੇ ਕੋਲ ਆਪਣਾ ਇਹ ਸਾਡੇ ਕੋਲ ਹੁੰਦਾ ਪਿਆ ਹੈ ਜੀ। ਔਰ ਅਸੀਂ ਇਹ ਜਮ੍ਹਾਂ ਵੀ ਕਰਵਾਤਾ ਉੱਥੇ। ਔਰ ਪਲੱਸ ਇਹਨਾਂ ਨੇ ਸਾਨੂੰ ਜਿਹੜਾ ਨੋਟਿਸ ਦਿੱਤਾ ਸੀ, ਅਸੀਂ ਉਹਦਾ ਵੀ ਜਵਾਬ ਦਿੱਤਾ ਹੈ ਕਿ ਸਾਡੇ ਕੋਲ ਇਹ ਸਾਰੇ ਜਿਹੜੇ ਕਾਗਜ਼ ਹੈਗੇ ਆ ਉਸ ਟਾਈਮ ਦੇ ਜਿਹੜੇ ਜਿਹੜਾ ਇਹਨੂੰ ਵੈਰੀਫਾਈ ਕਰਦਾ ਕਿ ਪੂਲ ਉਦੋਂ ਦਾ ਬਣਿਆ ਔਰ ਚੱਲ ਰਿਹਾ। ਠੀਕ ਹੈ ਜੀ, ਅਸੀਂ ਇਹ ਜਮ੍ਹਾਂ ਵੀ ਕਰਵਾਤਾ ਹੈ। ਅੱਜ ਸਾਨੂੰ ਪਤਾ ਨਹੀਂ ਲੱਗਾ ਕਿ ਸਵੇਰੇ ਗੇਟ ਖੋਲ੍ਹਣ ਤੋਂ ਪਹਿਲੇ ਉੱਥੇ ਕੋਈ ਆਇਆ ਔਰ ਉੱਥੇ ਗੇਟ ਨੂੰ ਤਾਲਾ ਵੀ ਲਗਾ ਗਿਆ ਔਰ ਨਕਸ਼ਾ ਉਹ ਨੋਟਿਸ ਵੀ ਚਿਪਕਾ ਗਿਆ। ਉਹ ਸਾਨੂੰ ਬਾਅਦ ਚ ਪਤਾ ਲੱਗਿਆ ਘਰਦਿਆਂ ਨੂੰ ਕਿ ਜਦੋਂ ਗੇਟ ਖੋਲ੍ਹਣ ਲੱਗੇ ਆ ਤੇ ਗੇਟ ਬਾਹਰੋਂ ਦੀ ਕੋਈ ਤਾਲਾ ਮਾਰ ਕੇ ਚਲਾ ਗਿਆ। ਬਾਹਰੋਂ ਪੜ੍ਹਿਆ ਤੇ ਉੱਥੇ ਉਹਨਾਂ ਨੇ ਨੋਟਿਸ ਚਿਪਕਾਇਆ ਦਾ। ਠੀਕ ਹੈ ਜੀ। ਹੁਣ ਇਹ ਸਾਰੀ ਜਿਹੜੀ ਚੀਜ਼ ਹੈ ਮੈਂ ਪਹਿਲੇ ਵੀ ਉਜਾਗਰ ਕਰ ਚੁੱਕਿਆ, ਇਹਦਾ ਰੀਜ਼ਨ ਇੱਕੋ ਹੀ ਹੈ ਕਿ ਜਿਹੜੀ ਸਾਡੇ ਬਿਲਡਿੰਗ ਦੇ ਨਾਲ ਲੱਗਦੀ ਹੋਈ ਇੱਕ ਬਾਹਰ ਬਿਲਡਿੰਗ ਹੈ, ਜਿਹੜੀ ਇਲੀਗਲ ਕਾਫੀ ਦੇਰ ਤੋਂ ਬਣੀ ਹੋਈ ਹੈ, ਦੋ ਸਾਲ ਤੋਂ ਬੰਦ ਹੈ। ਉਸ ਬਿਲਡਿੰਗ ਦਾ ਨਕਸ਼ਾ ਕੋਈ ਪਾਸ ਨਹੀਂ ਹੋ ਰਿਹਾ। ਠੀਕ ਹੈ ਜੀ। ਉਹ ਨਕਸ਼ਾ ਪਾਸ ਕਰਨ ਦੇ ਚੱਕਰ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਜਿਸ ਕਰਕੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਸਾਡਾ ਧੱਕੇ ਨਾਲ ਫਿਰ ਬੰਦ ਕਰਤਾ ਹੈ। ਜਦੋਂ ਅਸੀਂ ਉੱਥੇ ਮੈਂ ਹੁਣ ਸਾਰੇ ਦੋ ਤਿੰਨ ਦਿਨ ਚ ਅਸੀਂ ਵੀ ਆਪਣਾ ਸਾਰਾ ਹੋਮਵਰਕ ਕੀਤਾ ਹੈ ਕਿ ਕੀ ਕੀ ਕਿੱਥੋਂ ਚੱਲ ਰਿਹਾ ਹੈ, ਤੇ ਜਿੱਥੋਂ ਮੈਨੂੰ ਪਤਾ ਲੱਗਿਆ ਅਸੀਂ ਫਿਰ ਗੁਰਦਾਸਪੁਰ ਗਏ ਹਾਂ, ਡੀਟੀਪੀ ਆਫਿਸ ਹੈਗਾ ਉੱਥੇ ਜਿੱਥੇ ਨਕਸ਼ੇ ਸਾਰੇ ਹੁੰਦੇ ਆ। ਉੱਥੋਂ ਪਤਾ ਚੱਲਿਆ ਕਿ ਜਿਹੜਾ ਸਾਡਾ ਜਿਹੜਾ ਏਰੀਆ ਹੈ, ਇਹ ਮੁਹੱਲਾ ਪਹਿਲੇ ਪਿੰਡ ਭਦਰੋਏ ਵਿੱਚ ਆਂਦਾ ਸੀ। ਠੀਕ ਹੈ ਜੀ, ਪਿੰਡ ਭਦਰੋਏ ਵਿੱਚ ਆਂਦਾ ਸੀ ਤੇ ਉੱਥੇ ਇਹ ਜਿਹੜਾ ਗਲੀਆਂ ਹੈ ਪੰਦਰਾਂ ਤੋਂ ਵੀਹ ਫੁੱਟ ਪਹਿਲੇ ਦੀਆਂ ਬਣੇ ਦੀਆਂ ਪੁਰਾਣੀ ਗਲੀਆਂ। ਇਹ ਇਸ ਗਲੀਆਂ ਦੇ ਵਿੱਚ ਸੱਠ ਫੁੱਟ ਚੌੜੀ ਸੜਕ ਪਾਸ ਕਰਾਉਣਾ ਚਾਹੁੰਦੇ ਆ, ਜਿਹਦੇ 'ਚ ਇਹਨਾਂ ਨੂੰ ਸਾਢੇ ਸਤਾਰਾਂ ਫੁੱਟ ਏਰੀਆ ਸਾਡੇ ਮੌਜੂਦਾ ਜਿਹੜੀ ਸਾਡੀ ਆਪਣੀ ਜਗ੍ਹਾ ਹੈ ਉਹਦੇ ਵਿੱਚੋਂ ਚਾਹੀਦਾ ਹੈ। ਅਸੀਂ ਉਹਨੂੰ ਕਰਨ ਤੇ ਮਨਾ ਕਰਤਾ। ਸਾਡੇ ਕੋਲ ਲਿਖਾਉਣਾ ਚਾਹੁੰਦੇ ਕਿ ਤੁਸੀਂ ਮੰਨ ਜਾਓ। ਪਹਿਲੇ ਪਿਆਰ ਨਾਲ ਬੁਲਾਇਆ, ਸਾਰੇ ਅਫਸਰਾਂ ਨੇ ਬੁਲਾਇਆ, ਫਿਰ ਉਹ ਚੀਜ਼ ਠੰਡੀ ਹੋ ਗਈ ਹੈ। ਫਿਰ ਹਫਤੇ ਦਾ ਟਾਈਮ ਪੈ ਗਿਆ, ਕੋਈ ਨਹੀਂ ਬੋਲ ਰਿਹਾ, ਫਿਰ ਸਾਨੂੰ ਫਿਰ ਬੁਲਾਇਆ ਜਾ ਰਿਹਾ ਹੈ। ਉਹ ਕਰਦੇ ਕਰਦੇ ਇਹਨਾਂ ਨੇ ਫਿਰ ਸਾਡੇ ਨਾਲ, ਠੀਕ ਹੈ ਜੀ, ਪ੍ਰੈਸ਼ਰਾਈਜ਼ ਕਰ ਰਹੇ ਆ, ਤੇ ਜਿਸ ਕਰਕੇ ਸਾਨੂੰ ਪਤਾ ਲੱਗਿਆ ਕਿ ਇਹ ਚੀਜ਼ ਲੀਗਲ ਤਰੀਕੇ ਦੇ ਨਾਲ ਨਹੀਂ ਹੋ ਰਹੀ ਹੈ ਜਿਹੜੀ ਹੋਣੀ ਚਾਹੀਦੀ ਹੈ ਕਾਨੂੰਨੀ ਤਰੀਕੇ ਦੇ ਨਾਲ। ਸਾਡੀ ਬਸ ਇਹੀ ਜਿਹੜੀ ਸਾਰੀ ਚੀਜ਼ਾਂ ਹੋ ਰਹੀਆਂ ਇਹਦੇ ਪ੍ਰਤੀ ਫਿਰ ਮੈਂ ਇੱਕ ਵਾਰੀ ਉਜਾਗਰ ਕਰਨਾ ਚਾਹੁੰਦਾ ਕਿ ਹੁਣ ਇਹ ਬਹੁਤ ਜ਼ਿਆਦਾ ਅੱਗੇ ਵੱਧ ਰਿਹਾ ਹੌਲੀ ਹੌਲੀ ਕਰਕੇ ਕੰਮ। ਠੀਕ ਹੈ ਜੀ। ਸਾਨੂੰ ਆਪਣੇ ਜਿਹੜੇ ਵੀ ਇਹ ਅਫਸਰ ਇੱਕ ਅਸੀਂ ਹੋਰ ਉਹਨਾਂ ਨੂੰ ਮਿਲੇ ਆ, ਮੈਂ ਤੁਹਾਨੂੰ ਨਾਮ ਦੱਸ ਦਿੰਦਾ ਉਹਨਾਂ ਦੇ ਲਿਖੇ ਦੇ ਆ ਸਾਰਿਆਂ ਦੇ।
ਏਟੀਪੀ ਸਾਹਿਬ ਹੈਗੇ ਆ, ਠੀਕ ਹੈ ਜੀ। ਏਟੀਪੀ ਸਾਹਿਬ ਦੇ ਨਾਲ ਫਿਰ ਉਹੀ ਜਿਹੜੀ ਸੇਮ ਚੀਜ਼ ਤੇ ਗੱਲ ਹੋਈ ਹੈ। ਉਹ ਕਹਿ ਰਹੇ ਕਿ ਸਾਨੂੰ ਉੱਪਰੋਂ ਦੀ ਖੈਰਾ ਸਾਹਿਬ ਕੋਈ ਮਿਨਿਸਟਰ ਹੈਗੇ, ਸਾਨੂੰ ਨਹੀਂ ਪਤਾ, ਉਹਦੇ ਵੱਲੋਂ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਹੈਗੇ ਆ ਕਿ ਤੁਹਾਨੂੰ ਇਹ ਬਿਲਡਿੰਗ ਨੂੰ ਸੀਲ ਕਰਨਾ ਹੀ ਪੈਣਾ ਹੈ, ਜਾਂ ਤੇ ਇਹਦੇ ਕੋਲ ਸਾਈਨ ਕਰਵਾ ਲਓ ਤੇ ਜਾਂ ਇਹਦੀ ਬਿਲਡਿੰਗ ਸੀਲ ਕਰ ਦਿਓ। ਉਹ ਕਾਫੀ ਜ਼ਿਆਦਾ ਉਹਨਾਂ ਨੇ ਦੱਸਿਆ ਕਿ ਅਸੀਂ ਕੁਝ ਨਹੀਂ ਕਰ ਸਕਦੇ। ਫਿਰ ਅਸੀਂ ਡੀਸੀ ਸਾਹਿਬ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਮਿਲਣ ਨਹੀਂ ਦਿੱਤਾ। ਉੱਥੋਂ ਵੀ ਪਤਾ ਲੱਗਿਆ ਜਿਹੜਾ ਸਾਰਾ ਜਿਹੜਾ ਸਿਸਟਮ ਹੈਗਾ ਉਹ ਏਡੀਸੀ ਸਾਹਿਬ ਨੂੰ ਉਹ ਦੇ ਦਿੱਤੀ ਗਈ ਹੈ ਪਾਵਰ, ਤੁਸੀਂ ਉਹਦੇ ਕੋਲ ਜਾ ਕੇ ਵੀ ਗੱਲ ਕਰ ਸਕਦੇ ਹੋ। ਪਰ ਕਿਤੇ ਵੀ ਜਾ ਰਹੇ ਹਾਂ, ਕੋਈ ਪ੍ਰਸ਼ਾਸਨ ਕੋਈ ਮਦਦ ਨਹੀਂ ਕਰ ਰਿਹਾ, ਬਿਲਕੁਲ ਨਹੀਂ ਕਰ ਰਿਹਾ। ਔਰ ਬਾਕੀ ਤੁਸੀਂ ਬਾਹਰੋਂ ਦੇਖ ਸਕਦੇ ਹੋ ਕਿ ਦੋਵਾਂ ਬਿਲਡਿੰਗਾਂ ਦੇ ਵਿੱਚੋਂ ਇੱਕ ਬਿਲਡਿੰਗ ਸੀਲ ਹੈ ਔਰ ਇੱਕ ਬਿਲਡਿੰਗ ਖੁੱਲੀ ਹੈ, ਜਿੱਥੋਂ ਪਤਾ ਚੱਲਦਾ ਕਿ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ ਔਰ ਬਹੁਤ ਜ਼ਿਆਦਾ ਪੈਸੇ ਖਿਲਾ ਚੁੱਕੇ ਨੇ। ਕੋਈ ਵੀ ਅਫਸਰ ਕਿਤੇ ਵੀ ਗੱਲ ਨਹੀਂ ਸੁਣ ਰਿਹਾ। ਔਰ ਮੇਰੇ ਫਾਦਰ ਸਾਹਿਬ ਜਿਹੜੇ ਬਹੁਤ ਬਜ਼ੁਰਗ ਤੁਹਾਡੇ ਸਾਹਮਣੇ ਬੈਠੇ ਨੇ, ਬੋਲ ਨਹੀਂ ਰਹੇ ਔਰ ਇਹਨਾਂ ਨੂੰ ਇਨਡਾਇਰੈਕਟਲੀ ਇੰਨੀ ਕੁ ਵਾਰੀ ਪਰੇਸ਼ਾਨ ਕਰਤਾ, ਇੰਨੀ ਕੁ ਵਾਰੀ ਪਰੇਸ਼ਾਨ ਕਰਤਾ ਸੀ, ਹੁਣ ਲਾਗੇ ਬਿਠਾਉਂਦੇ ਵੀ ਨਹੀਂ ਜਾਂਦਾ, ਫੋਨ ਵੀ ਰੱਖੇ ਦਾ, ਕਿਉਂਕਿ ਉਹਨਾਂ ਨੂੰ ਬਹੁਤ ਫੋਨ ਕਰਦੇ ਆ ਰੋਜ਼ ਦੇ ਰੋਜ਼ ਕਿ ਆ ਤੁਸੀਂ ਸਾਈਨ ਕਰ ਦਿਓ, ਨਹੀਂ ਤੇ ਤੁਹਾਡੇ ਮੁੰਡੇ ਦਾ ਕੰਮ ਬੰਦ ਕਰ ਦਾਂਗੇ, ਤੁਹਾਡਾ ਸਿਸਟਮ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਇਹ ਜਿਹੜੇ ਅਸੀਂ ਵੀ ਫੀਲ ਕਰਦੇ ਸੀ ਕਿ ਜਦੋਂ ਆਮ ਪਾ- ਆ- ਪਾਰਟੀ ਦੀ ਸਰਕਾਰ ਆਏਗੀ ਤੇ ਸਾਡੇ ਵਰਗੇ ਜਿਹੜੇ ਆਮ, ਦੇਖੋ ਜੀ ਤੁਸੀਂ ਬਾਹਰ ਦੇਖ ਲਓ ਅਸੀਂ ਕੀ ਬਿਜ਼ਨਸ ਕਰ ਰਹੇ ਹਾਂ, ਨਾ ਕੋਈ ਸ਼ਰਾਬ ਵੇਚ ਰਹੇ ਹਾਂ, ਨਾ ਕੋਈ ਗਲਤ ਕੰਮ ਕਰ ਰਹੇ ਹਾਂ। ਇੱਕ ਸਵਿਮਿੰਗ ਪੂਲ ਬਣਾਇਆ ਜਿੱਥੇ ਬੱਚੇ ਆ ਕੇ ਪ੍ਰੈਕਟਿਸ ਕਰਦੇ ਆ, ਸਿੱਖਦੇ ਆ। ਸਾਡੇ ਕੰਮ ਨੂੰ ਇੰਨਾ ਪ੍ਰੈਸ਼ਰਾਈਜ਼ ਇਹਨਾਂ ਨੇ ਕਰਤਾ ਕਿ ਸਾਨੂੰ ਫੀਲ ਹੁੰਦਾ ਕਿ ਯਾਰ ਇਹ ਆਮ ਬੰਦੇ ਦੀ ਸਰਕਾਰ ਨਹੀਂ ਆਈ ਹੈ, ਇਹ ਅਫਸਰਾਂ ਦੀ ਸਰਕਾਰ ਜਿਹੜੀ ਹੈ ਪੈਸੇ ਵਾਲਿਆਂ ਵਾਸਤੇ ਆਈ ਹੈ। ਜਿੰਨੇ ਪੈਸੇ ਹੈ ਜਿੰਦੇ ਕੋਲ ਉਹਦੇ ਕੰਮ ਚੱਲਦੇ ਆ, ਜਿੰਦੇ ਕੋਲ ਨਹੀਂ ਹੈ ਉਹਦੇ ਕੰਮ ਬੰਦ ਕੀਤੇ ਜਾ ਰਹੇ। ਔਰ ਪਠਾਨਕੋਟ ਦੇ ਮੈਨੂੰ ਬੜੇ ਲੋਕਾਂ ਨੇ ਬਾਅਦ ਚ ਅਪਰੋਚ ਕੀਤਾ ਕਿ ਯਾਰ ਕਿ ਸਾਡੇ ਨਾਲ ਬਹੁਤ ਕੁਝ ਧੱਕਾ ਹੋ ਰਿਹਾ, ਪਰ ਅਸੀਂ ਬੋਲ ਨਹੀਂ ਸਕਦੇ, ਕਿਉਂਕਿ ਜੇ ਬੋਲੀਏ ਤੇ ਸਾਨੂੰ ਇੰਨਾ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿ ਅਸੀਂ ਡਰ ਜਾਂਦੇ ਹਾਂ ਇਹਦੇ ਕੋਲੋਂ। ਹਾਂਜੀ, ਬਾਕੀ ਇਹੀ ਹੈ ਕਿ ਜਿਹੜੀ ਇਹ ਚੀਜ਼ ਹੋ ਰਹੀ ਹੈ, ਜੇ ਤੇ ਰਿਐਲਿਟੀ 'ਚ ਮੇਰੀ ਬਿਲਡਿੰਗ ਦਾ ਕੋਈ ਕਾਗਜ਼ ਪੱਤਰ ਨਹੀਂ ਹੈਗਾ ਤੇ ਮੇਰੀ ਹੀ ਕਿਉਂ ਬਿਲਡਿੰਗ ਸੀਲ ਕੀਤੀ ਜਾ ਰਹੀ? ਇਹਦੀ ਬਿਲਡਿੰਗ ਕਿਉਂ ਨਹੀਂ ਸੀਲ ਕੀਤੀ ਜਾ ਰਹੀ?
ਤੁਸੀਂ ਦੂਜੀ ਵਾਰ ਪਾਸੇ ਕਹਿੰਦੇ ਵੀ ਸਕੂਟਰ ਵੀ ਤੁਹਾਡੀ ਬਿਲਡਿੰਗ ਹੈ।
ਬਿਲਕੁਲ ਸਾਡੀ ਹੈ ਜੀ, ਸਾਡੇ ਕੋਲ ਰਜਿਸਟਰੀ, ਅਸੀਂ ਮਾਲਕ ਹਾਂ ਜੀ ਉਹਦੇ, ਅਸੀਂ ਮਾਲਕ ਹਾਂ, ਸਾਡੀ ਹੀ ਬਿਲਡਿੰਗ ਹੈ। ਕੋ ਅਸੀਂ ਤੇ ਮੈਕਸਿਮਮ ਕੋਰਟ ਤੱਕ ਜਾ ਸਕਦੇ ਹਾਂ ਔਰ ਸਰਕਾਰੀ ਤਰੀਕਿਆਂ ਨੂੰ ਸਰਕਾਰੀ ਤਰੀਕੇ ਨਾਲ ਜਵਾਬ ਦੇ ਸਕਦੇ ਹਾਂ। ਅਸੀਂ ਤੇ ਇਹ ਦੇਖੋ ਤੁਹਾਨੂੰ ਦੋਵੇਂ ਜਵਾਬ ਦੱਸਦੇ ਕਿ ਜਿਹੜੇ ਅਸੀਂ ਲਿਖ ਕੇ ਦਿੱਤੇ ਆ। ਕਮੇਟੀ ਦੇ ਕ- ਆਪਣਾ ਕਮਰਸ਼ੀਅਲ ਦੇ ਟੈਕਸ ਸ਼ੁਰੂ ਤੋਂ ਭਰ ਰਹੇ ਹਾਂ, ਬਿਜਲੀ ਦਾ ਕਨੈਕਸ਼ਨ ਕਮਰਸ਼ੀਅਲ ਸ਼ੁਰੂ ਤੋਂ ਚੱਲ ਰਿਹਾ ਹੈ। ਇੱਕ ਬਿਲਡਿੰਗ ਤੁਸੀਂ ਦੱਸੋ ਜੀ ਬਾਰਾਂ ਸਾਲ ਤੇਰਾਂ ਸਾਲ ਤੋਂ ਚੱਲ ਰਹੀ ਹੈ ਸਰਪੰਚ ਦੇ ਵੇਲੇ ਦੀ, ਉਦੋਂ ਉਹ ਬਿਲਡਿੰਗ ਉਹਨੇ ਪਾਸ ਕਰਵਾਤੀ, ਹੋ ਗਿਆ ਜੀ। ਅੱਜ ਜਿਹੜਾ ਪੰਜ ਸਾਲ ਪਹਿਲੇ ਸਕੂਟਰ ਰੈਸਟੋਰੈਂਟ ਖੁੱਲਿਆ, ਉਹਦੀ ਬਿਲਡਿੰਗ ਦਾ ਕੋਈ ਕਾਗਜ਼ ਨਹੀਂ, ਉਹ ਚੱਲ ਰਹੀ ਹੈ। ਜਿਹੜੀ ਬਾਰਾਂ ਸਾਲ ਪੁਰਾਣੀ ਬਿਲਡਿੰਗ ਉਹਨੂੰ ਬੰਦ ਕੀਤਾ ਗਿਆ।
ਸਰਕਾਰ ਵੱਲੋਂ ਇਲੀਗਲ ਪ੍ਰਾਪਰਟੀਆਂ ਵੀ ਦਿੱਤਾ ਗਿਆ ਹਜੇ ਤੱਕ।
ਸਰ ਉਹਦੇ ਤੇ ਐਕਸ਼ਨ ਤਾਂ ਹੋਏਗਾ ਨਾ ਕਿ ਉਹ ਆਮ ਬੰਦੇ ਦੀ ਪ੍ਰਾਪਰਟੀ ਹੋਏਗੀ। ਇਹ ਪ੍ਰਾਪਰਟੀ ਹੁਣ ਇੰਨੇ ਵੱਡੇ ਪੈਸੇ ਵਾਲੇ ਬੰਦੇ ਦੀ ਹੈ ਜਿੰਦੇ ਨਾਲ ਤਗੜੇ ਤਗੜੇ ਅਫਸਰ ਸਾਰੇ ਮਿਲੇ ਹੋਏ ਨੇ, ਜਿਨ੍ਹਾਂ ਨੂੰ ਅਫਸਰਾਂ ਨੂੰ ਪੈਸਾ ਚੱਲ ਜਾਏਗਾ, ਉਹ ਕਿਉਂ ਤੋੜਨ ਆਣਗੇ? ਉਹਦੇ ਤੇ ਜੇਬਾਂ ਭਰੀਆਂ ਜਾ ਰਹੀਆਂ, ਉਹਨਾਂ ਨੂੰ ਹਰ ਰੋਜ਼ ਪੈਸਾ ਦਿੱਤਾ ਜਾ ਰਿਹਾ।
WILD PALM ਜਿਹੜਾ ਹੈਗਾ ਸਵਿਮਿੰਗ ਪੂਲ, ਕਮਿਸ਼ਨਰ ਸਾਹਿਬ ਦੇ ਹੁਕਮਾਂ ਅਨੁਸਾਰ ਸੀਲ ਕੀਤਾ ਗਿਆ ਸੀ। ਅਸੀਂ ਆਰਡਰ ਲਏ ਸੀ ਸੀਲਿੰਗ ਦੇ ਤੇ ਅੱਜ ਉਹਦੀ ਕਾਰਵਾਈ ਕੀਤੀ ਗਈ ਸੀ ਐਮਟੀਪੀ ਸਾਹਿਬ।
ਕਿਸ ਆਧਾਰ ਤੇ ਸੀਲਿੰਗ ਕੀਤੀ ਗਈ ਜੀ?
ਅਨਅਧਿਕਾਰਤ ਤੌਰ ਤੇ ਬਣੇ ਹੋਏ ਆ। ਉਹਨਾਂ ਨੂੰ ਅੱਗੇ ਵੀ ਨੋਟਿਸ ਦਿੱਤੇ ਸੀ, ਉਸ ਤੋਂ ਬਾਅਦ ਸੀਲਿੰਗ ਦੇ ਆਰਡਰ ਲਏ ਸੀ ਤੇ ਸੀਲ ਕਰ ਦਿੱਤਾ ਗਿਆ।
ਉਹਨਾਂ ਦਾ ਇਹ ਕਹਿਣਾ ਕਿ ਨਾਲ ਦੀ ਬਿਲਡਿੰਗ ਵੀ ਉਹਨਾਂ ਦੀ ਪ੍ਰਾਪਰਟੀ ਇਕੱਠੀ ਹੈ ਤੇ ਜੇ ਕਰਨੀ ਸੀ ਤਾਂ ਦੋਨੇ ਇਕੱਠੀ ਕੀਤੀ।
ਉਹ ਰੈਂਟ ਤੇ ਪ੍ਰਾਪਰਟੀ ਹੈ, ਸਾਡੇ ਕੋਲ ਕੋਈ ਜਿਹੜਾ ਰੈਂਟ ਵਾਲਾ ਹੈਗਾ ਉਹਦਾ ਕੋਈ ਵਰਜ਼ਨ ਆਇਆ ਸੀ, ਅਸੀਂ ਉਹਦੀ ਜਿਹੜੀ ਵੀ ਪੜਤਾਲ ਕਰਦੇ ਪਏ ਹਾਂ, ਉਹਦੀ ਰਿਪੋਰਟ ਅਸੀਂ ਪੁੱਟ ਅਪ ਕਰਤੀ ਹੈ, ਜੋ ਵੀ ਉਹ 'ਤੇ ਬਣਦੀ ਕਾਰਵਾਈ ਉਹ ਵੀ ਕੀਤੀ ਜਾਵੇਗੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.